ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ, ਗਗਨ ਪਤਾਲ ਪੁਰੀਆਂ ਨੂੰ ਘੁੰਮ ਗਏ।
ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ, ਬਿਨਾਂ ਡਰਾਂ ਤੋਂ। ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ। ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੱਕੀਆਂ ਪ੍ਰੇਮ ਦੀਆਂ ਜਿਨ੍ਹਾਂ ਝਾਕੀਆਂ, ਖੋਲ੍ਹੀਆਂ ਸਵਰਗਾਂ ਲਈ ਉਹਨਾਂ ਤਾਕੀਆਂ, ਖੋਲ੍ਹੀਆਂ ਸਵਰਗਾਂ ਲਈ ਉਹਨਾਂ ਤਾਕੀਆਂ।
ਉਹ ਜਾਂਦੇ ਰਥ ਸ਼ੂਕਦੇ ਬਗੈਰ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਕਬੂਲ ਕਰਦੇ, ਕਬੂਲ ਕਰਦੇ। ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ।
ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ,
ਇਹੋ ਜਿਹੇ ਨਰਾਂ ਤੋਂ, ਇਹੋ ਜਿਹੇ ਨਰਾਂ ਤੋਂ।
ਬੈਂਕਾਂ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।